ਇੱਕ ਹੋਰ ਵੱਡੀ ਗੱਲ ਜਿੱਥੇ ਆਪਾਂ ਮਾਰ ਖਾ ਜਾਂਦੇ ਆ, ਆਪਾਂ ਗਮਲਾ ਲੈਣ ਲੱਗਿਆਂ ਉਹਦੀ ਕੰਪਨੀ ਨਹੀਂ ਵੇਖਦੇ, ਆਪਾਂ ਵੇਖਦੇ ਆ ਵੀ ਕਿੱਥੋਂ ਸਸਤਾ ਮਿਲ ਰਿਹਾ ਹੈ। ਸੋ ਜਿਹੜਾ ਨਵਾਂ ਪਲਾਸਟਿਕ ਹੈ ਤੇ ਜਿਹੜਾ ਪੁਰਾਣਾ ਪਲਾਸਟਿਕ ਹੈ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਜਿਵੇਂ ਤੁਹਾਨੂੰ ਮੈਂ ਬੂਟਾ ਦਿਖਾ ਰਿਹਾ, ਇਹ ਥਰਡ ਕਲਾਸ ਪਲਾਸਟਿਕ 'ਚ ਲੱਗਿਆ ਹੋਇਆ ਹੈ ਔਰ ਇਹ ਸਕਸੈਸ ਨਹੀਂ ਹੋਇਆ। ਤਕਰੀਬਨ ਦੋ ਸਾਲ ਹੋ ਗਏ ਲੱਗੇ ਨੂੰ, ਇਹ ਇਦਾਂ ਹੀ ਰਹੂਗਾ, ਇਹ ਧਿਆਨ ਰੱਖਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ ਜੁੜੇ ਹੋ। ਤੇ ਅੱਜ ਤੁਹਾਨੂੰ ਇੱਕ ਅਹਿਮ ਜਾਣਕਾਰੀ ਹੋਰ ਦੇਣੀ ਹੈ। ਜਿਹੜੇ ਵੀਰ ਗਮਲਿਆਂ ਦੇ ਵਿੱਚ ਪੌਦੇ ਲਾਉਂਦੇ ਐ ਤੇ ਉਹਨਾਂ ਦੇ ਪੌਦੇ ਜਿਹੜੇ ਸਕਸੈਸ ਕਿਉਂ ਨਹੀਂ ਹੁੰਦੇ, ਔਰ ਬਹੁਤ ਹੀ ਜਿਵੇਂ ਘੜੇ ਵਾਲੀ ਵੀਡੀਓ ਆਪਾਂ ਪਾਈ ਸੀਗੀ ਵੀ ਅੰਬ ਦੇ ਨਾਲ ਘੜੇ ਦਾ ਲਾਉਣਾ ਜ਼ਰੂਰੀ ਹੈ, ਉਦਾਂ ਇਹ ਵੀ ਇੱਕ ਵਿਲੱਖਣ ਜਾਣਕਾਰੀ ਤੁਹਾਨੂੰ ਮੈਂ ਦੇਣ ਜਾ ਰਿਹਾ, ਜਿਹੜੀ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦਿੱਤੀ ਹੋਣੀ। ਹੁਣ ਇਹ ਅੰਜੀਰ ਦਾ ਬੂਟਾ ਆਪਣੇ ਕੋਲ ਖੜਾ ਹੈ, ਦੇਖ ਸਕਦੇ ਹੋ ਅੰਜੀਰ ਹੈ ਔਰ ਇਹਨੂੰ ਅੰਜੀਰਾਂ ਵੀ ਲੱਗੀਆਂ ਹੈ। ਛੋਟੀ ਜੀ ਅੰਜੀਰ ਨੂੰ ਅੰਜੀਰਾਂ ਵੀ ਲੱਗੀਆਂ ਹੈ ਤੇ ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਕਰਕੇ ਦਿਖਾਊਂਗਾ ਕਿ ਕਿੱਦਾਂ ਅੰਜੀਰਾਂ ਇਹਨੂੰ ਲੱਗੀਆਂ ਹੈ। ਆਹ ਦੇਖ ਲਓ, ਇਹਨੂੰ ਅੰਜੀਰਾਂ ਵੀ ਲੱਗੀਆਂ ਪਈਆਂ ਇਹ ਬੂਟੇ ਨੂੰ। ਔਰ ਅੰਜੀਰਾਂ ਲੱਗਣ ਦਾ ਕਾਰਨ ਆ ਦੇਖੋ, ਛੋਟੇ ਬੂਟੇ ਨੂੰ ਅੰਜੀਰਾਂ ਲੱਗਣ ਦਾ ਕਾਰਨ ਕੀ ਹੈ, ਉਹ ਵੀ ਤੁਹਾਨੂੰ ਮੈਂ ਦੱਸਦਾ ਕਿ ਇਸ ਤੋਂ ਪਹਿਲਾਂ ਜਿਹੜਾ ਇਹਨੂੰ ਗਮਲਾ ਲੱਗਿਆ ਸੀ, ਇਹ ਹੈਗਾ ਤਕਰੀਬਨ ਦਸ ਇੰਚੀ ਗਮਲਾ। ਪਹਿਲਾਂ ਵਾਲਾ ਜਿਹੜਾ ਗਮਲਾ ਸੀ, ਉਹ ਇਹਨੂੰ ਲਾਇਆ ਸੀ ਅਸੀਂ ਅੱਠ ਇੰਚੀ ਗਮਲਾ। ਅੱਠ ਇੰਚੀ ਤੋਂ ਬਾਅਦ ਇਹ ਚਲਿਆ ਗਿਆ ਦਸ ਇੰਚੀ ਚ। ਜਦੋਂ ਇਹ ਹੁਣ ਇੱਕ ਸਾਲ ਦੀ ਹੋਈ ਹੈ ਤੇ ਇਹਨੂੰ ਇੰਨਾ ਜ਼ਿਆਦਾ ਫਰੂਟ ਹੈ ਔਰ ਇੰਨੀ ਜ਼ਿਆਦਾ ਹੈਲਦੀ ਹੈ, ਉਹਦਾ ਕਾਰਨ ਗਮਲੇ ਆਪਾਂ ਕੀ ਕਰਦੇ ਆ ਵੀ ਜਿਹੜਾ ਫਰੂਟ ਪਲਾਂਟ ਹੁੰਦਾ, ਯਕਦਮ ਚੁੱਕ ਕੇ ਵੱਡੇ ਗਮਲੇ ਦੇ ਵਿੱਚ ਲਾ ਦਿੰਦੇ ਆ, ਉੱਥੇ ਇਹ ਚੀਜ਼ਾਂ ਗਲਤ ਹੋ ਜਾਂਦੀ ਹੈ। ਸੋ ਇਹਨੂੰ ਸਟੈਪ ਵਾਈਜ਼, ਕਿਸੇ ਵੀ ਫਰੂਟ ਪਲਾਂਟ ਹੈ ਜਾਂ ਤੁਹਾਡਾ ਸਜਾਵਟੀ ਪੌਦੇ ਹੈ, ਜੇਕਰ ਤੁਸੀਂ ਉਹਨੂੰ ਸਟੈਪ ਵਾਈਜ਼ ਲਗਾਓਗੇ ਤਾਂ ਉਹ ਜ਼ਿਆਦਾ ਬੈਟਰ ਜਿਹੜਾ ਰਿਜ਼ਲਟ ਮਿਲੂਗਾ। ਉਹਦਾ ਕਾਰਨ ਕੀ ਹੁੰਦਾ? ਹੁਣ ਜਿੱਦਾਂ ਸਪੋਜ਼ ਕਰੋ ਇਹ ਗਮਲਾ ਹੈ, ਠੀਕ ਹੈ ਜੀ, ਇਹ ਗਮਲਾ ਹੈ ਜਾਂ ਆਹ ਵਾਲਾ ਗਮਲਾ ਲਾ ਲਓ ਤੁਸੀਂ। ਇਹ ਆਪਣੇ ਹੱਥ 'ਚ ਮੇਰੇ ਹੈਗਾ ਚਿੱਟੀ ਜਾਮਣ ਆ, ਦੇਖੋ ਫਰੂਟ ਨਾਲ ਭਰੀ ਪਈ ਹੈ ਹੁਣੇ। ਹੁਣ ਇਹਨੂੰ ਆਪਾਂ ਇਹਦੇ ਵਿੱਚ ਜਦੋਂ ਲਾਵਾਂਗੇ, ਆਹ ਜਿਹੜੀ ਇਹਦੀ ਥੈਲੀ ਆ, ਦੇਖੋ ਛੋਟੀ ਥੈਲੀ ਹੈ, ਤਾਂ ਇਹਦਾ ਜਿਹੜਾ ਦੁਆ ਜਿਹੜਾ ਦੁਆਲੇ ਦੁਆਲੇ ਵਾਲਾ ਸਪੇਸ ਹੈ ਉਹ ਘੱਟ ਰਹੂਗਾ, ਇਹ ਵੱਧ ਰਹੂਗੀ। ਕਾਰਨ ਕਿ ਜੇ ਵੱਡਾ ਗਮਲੇ 'ਚ ਇਹਨੂੰ ਲਾ ਦਈਏ, ਇਹ ਸਕਸੈਸ ਨਹੀਂ ਹੋਊਗਾ, ਇਹ ਮੱਚ ਜਾਊਗਾ। ਜਿਹੜਾ ਫਰੂਟ ਲੱਗਿਆ ਇਹ ਵੀ ਇਹਦਾ ਡਿੱਗ ਪੈਣਾ। ਸੋ ਇਹਦੇ ਬਾਰੇ ਮੈਂ ਹੁਣ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਵੀ ਇਹ ਕੀ ਸਿਸਟਮ ਹੁੰਦਾ ਹੈ ਜਿਹੜੇ ਆਪਣੇ ਪੌਦੇ ਚੱਲਦੇ ਨਹੀਂਗੇ ਪੂਰੇ ਵੱਡੇ ਗਮਲੇ ਦੇ ਵਿੱਚ, ਛੋਟਾ ਪਲਾਂਟ ਨਹੀਂ ਚੱਲਦਾ। ਉਹਦਾ ਕਾਰਨ ਬੜਾ ਵੱਡਾ ਕਾਰਨ ਹੈ, ਕਿਉਂਕਿ ਮੰਨ ਲਓ ਇਹ ਗਮਲਾ ਹੈ ਤੇ ਇਹ ਗਮਲੇ ਦੇ ਵਿੱਚ ਜਦੋਂ ਆਪਾਂ ਪਲਾਂਟ ਲਗਾ ਦਿੱਤਾ, ਉਹਦਾ ਮੰਨ ਲਓ ਚਾਰ ਇੰਚੀ ਸਾਈਜ਼ ਹੈ ਤੇ ਗਮਲਾ ਆਪਾਂ ਲਾਤਾ ਉਹਨੂੰ ਵੀਹ ਇੰਚੀ ਜਾਂ ਚੌਵੀ ਇੰਚੀ, ਤਾਂ ਜਿਹੜਾ ਸਾਈਡਾਂ ਵਾਲਾ ਮਿੱਟੀ ਦਾ ਦਬਾਅ ਹੈ ਉਹਨੇ ਇਹਨੂੰ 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 ਦਬਾ ਕੇ ਪੂਰਾ ਟਾਈਟ ਕਰ ਲੈਣਾ ਤੇ ਇਹਦੀ ਜੜ ਜਿਹੜੀ ਹੈ ਉਹ ਸਾਈਡਾਂ ਤੇ ਨਹੀਂ ਜਾਊਗੀ। ਔਰ ਸਭ ਤੋਂ ਵੱਡਾ ਕਾਰਨ ਜਿਹੜਾ ਬਣਨਾ ਇਹਦੇ ਵਾਸਤੇ, ਮੈਂ ਉਹ ਤੁਹਾਨੂੰ ਦੱਸ ਦਿੰਨਾ ਵੱਡਾ ਕਾਰਨ ਕੀ ਬਣੂਗਾ ਉਹਦੇ ਵਿੱਚ। ਜਦੋਂ ਪਾਣੀ ਪਾਵਾਂਗੇ ਆਪਾਂ, ਮੰਨ ਲਓ ਜੀ ਚੌਵੀ ਇੰਚੀ ਵਾਲਾ ਗਮਲਾ ਲਾਤਾ, ਦੋ ਫੁੱਟ ਚੌੜਾ ਹੋ ਗਿਆ, ਜਦੋਂ ਉਹਦੇ ਵਿੱਚ ਪਾਣੀ ਪਾਵਾਂਗੇ ਤਾਂ ਉਹਦੀ ਜਿਹੜੀ ਹੈ ਜ਼ਿਆਦਾ ਨਹੀਂ ਤਾਂ ਮੈਂ ਕਹਿੰਦਾ ਵੀ ਇੱਕ ਮਹੀਨਾ ਜਿਹੜੀ ਥੱਲੋਂ ਮਿੱਟੀ ਨਹੀਂ ਸੁੱਕਣੀ ਤੇ ਇੱਕ ਮਹੀਨਾ ਜਿਹੜੀ ਬੂਟੇ ਦੀਆਂ ਜੜ੍ਹਾਂ 'ਚ ਪਾਣੀ ਖੜੂਗਾ, ਉਹ ਦੱਸੋ ਕਿੱਥੋਂ ਚੱਲ ਸਕਦਾ? ਨਹੀਂ ਚੱਲੂਗਾ ਕਦੇ ਵੀ। ਸੋ ਇਸ ਕਰਕੇ ਜਿਹੜੇ ਗਮਲੇ ਆ ਉਹਨੂੰ ਸਟੈਪ ਵਾਈਜ਼ ਹੀ ਲਾਉਣਾ ਚਾਹੀਦਾ ਹੈ। ਪਹਿਲਾਂ ਉਹਨੂੰ ਸ਼ੁਰੂ ਕਰੋ ਅੱਠ ਇੰਚੀ, ਦਸ ਇੰਚੀ, ਹਰ ਸਾਲ ਉਹਨੂੰ ਵਧਾਉਂਦੇ ਜਾਓ। ਮੈਂ ਗਰੰਟੀ ਨਾਲ ਕਹਿੰਦਾ ਕਿ ਬੂਟੇ ਤੁਹਾਡੇ ਫਰੂਟ ਨਾਲ ਭਰ ਜਾਣਗੇ। ਉਵੇਂ ਸਾਡੇ ਮੌਸਮੀਆਂ ਲੱਗੀਆਂ, ਸੰਤਰਾ ਲੱਗਿਆ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਕਿ ਉਹਨਾਂ ਦੇ ਵਿੱਚ ਕਿਵੇਂ ਬੂਟੇ ਸਕਸੈਸ ਹੋਏ ਹੈ। ਸੋ ਇਸ ਕਰਕੇ ਇਹ ਜਿਹੜੇ ਪਲਾਂਟ ਹੈ ਇਹਨਾਂ ਨੂੰ ਲਗਾਤਾਰ ਸਟੈਪ ਵਾਈਜ਼ ਲਾਉਣਾ ਜ਼ਿਆਦਾ ਬਿਹਤਰ ਹੁੰਦਾ। ਸਟੈਪ ਸਟੈਪ ਵਾਈਜ਼ ਹੀ ਇਹਨੂੰ ਲਾਉਣਾ ਚਾਹੀਦਾ ਹੈ। ਅੱਠ ਇੰਚੀ, ਉਸ ਤੋਂ ਬਾਅਦ ਜਦੋਂ ਬੂਟਾ ਥੋੜ੍ਹਾ ਜਿਹਾ ਸਕਸੈਸ ਹੋ ਗਿਆ, ਦਸ ਇੰਚੀ, ਬਾਰਾਂ ਇੰਚੀ, ਚੌਦਾਂ, ਸੋਲਾਂ, ਦੋ ਦੋ ਇੰਚੀ ਵਧਾ ਕੇ ਇਹਨੂੰ ਤੁਸੀਂ ਸ਼ਿਫਟ ਕਰਨਾ ਹੈ। ਸ਼ਿਫਟ ਕਰਨ ਵਾਲੀ ਵੀਡੀਓ ਆਪਾਂ ਪਹਿਲਾਂ ਪਾ ਰੱਖੀ ਹੈ ਆਲਰੇਡੀ। ਜਿੱਦਾਂ ਹੁਣ ਇਹ ਇਹ ਅੱਠ ਇੰਚੀ ਹੈ, ਇਸ ਤੋਂ ਬਾਅਦ ਦਸ ਇੰਚੀ ਆ ਗਿਆ, ਠੀਕ ਹੈ ਜੀ, ਦਸ ਇੰਚੀ, ਦਸ ਇੰਚੀ ਤੋਂ ਬਾਅਦ ਬਾਰਾਂ ਇੰਚੀ, ਚੌਦਾਂ ਇੰਚੀ, ਉਹ ਤੋਂ ਬਾਅਦ ਆ ਗਿਆ ਸੋਲਾਂ ਇੰਚੀ। ਸੋਲਾਂ ਇੰਚੀ ਵੀ ਗਮਲਾ ਫਰੂਟ ਪਲਾਂਟ ਨੂੰ ਸਹੀ ਰਹਿੰਦਾ ਹੈ। ਜਿਹੜੇ ਜਦੋਂ ਸੋਲਾਂ ਤੇ ਗੱਲ ਆ ਗਈ, ਸੋਲਾਂ ਤੋਂ ਅਠਾਰਾਂ ਤੋਂ ਵੀਹ ਤੋਂ ਚੌਵੀ, ਤਾਂ ਫਿਰ ਤੁਹਾਡਾ ਦੋ ਸਾਲ ਬਾਅਦ ਤੁਸੀਂ ਚੇਂਜ ਕਰੋਗੇ, ਯਾਨੀ ਕਿ ਤਿੰਨ ਚਾਰ ਸਾਲਾਂ ਦੇ ਵਿੱਚ ਤੁਹਾਡਾ ਜਿਹੜਾ ਬੂਟਾ ਹੈ ਉਹ ਮੈਂ ਸਮਝਦਾ ਵੀ ਚੌਵੀ ਇੰਚ ਗਮਲੇ 'ਚ ਲਾਉਣ ਵਾਲਾ ਹੋ ਜਾਊਗਾ। ਔਰ ਬੂਟੇ ਸਾਡੇ ਸਕਸੈਸ ਹੋਏ ਪਏ ਆ, ਤੁਹਾਨੂੰ ਦਿਖਾ ਦਿੱਤਾ ਮੈਂ। ਸੋ ਇਹ ਬੜੀ ਅਹਿਮ ਜਾਣਕਾਰੀ ਸੀ। ਆਪਾਂ ਜਦੋਂ ਡਾਇਰੈਕਟ ਵੱਡੇ ਗਮਲਿਆਂ 'ਚ ਲਾਉਂਦੇ ਆ ਤਾਂ ਉਹ ਬੂਟੇ ਕਦੇ ਸਕਸੈਸ ਨਹੀਂ ਹੁੰਦੇਗੇ। ਸੋ ਇਹ ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਬਾਕੀ ਆਪਣੇ ਕੋਲ ਫਰੂਟ ਪਲਾਂਟ ਦੀਆਂ ਸਾਰੀਆਂ ਵੈਰਾਈਟੀਆਂ ਅਵੇਲੇਬਲ ਹੈ, ਤੁਸੀਂ ਸਾਡੇ ਤੋਂ ਉਹ ਲੈ ਸਕਦੇ ਹੋ ਜਦੋਂ ਮਰਜ਼ੀ ਆਓ ਤੁਸੀਂ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ, ਜਲਾਲਾਬਾਦ ਪੱਛਮੀ ਡਿਸਟ੍ਰਿਕਟ ਫਾਜ਼ਿਲਕਾ 'ਚ ਪੈਂਦਾ ਹੈ, ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ ਦੇਵ ਗ੍ਰੀਨਲੈਂਡ। ਜਾਣਕਾਰੀ ਚੰਗੀ ਲੱਗੀ ਕਿ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।